ਹਾਂਜੀ ਦੋਸਤੋ, ਇਹ ਆ ਗੁਰਲੀਨ ਚੋਪੜਾ, ਜਿਹੜੀ ਕੁਝ ਦਿਨ ਪਹਿਲਾਂ ਪੋਡਕਾਸਟਾਂ 'ਚ ਬੈਠ ਬੈਠ ਕੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਮਾਰਦੀ ਸੀ, ਜਿਹੜੀ ਕਹਿੰਦੀ ਸੀ ਕਿ ਕੁੜੀਆਂ ਨੂੰ ਵਿਆਹ ਨਹੀਂ ਕਰਾਉਣਾ ਚਾਹੀਦਾ ਤੇ ਕੁੜੀਆਂ ਖੁਦ ਜਿਹੜੀ ਆਪਣੀ ਲਾਈਫ ਖੁਦ ਜੀ ਸਕਦੀਆਂ ਨੇ। ਫਿਲਹਾਲ ਦੇ ਵਿੱਚ ਇਹਨੇ ਦੋਸਤੋ ਵਿਆਹ ਕਰਵਾ ਲਿਆ ਤੇ ਗੁਰਲੀਨ ਚੋਪੜਾ ਦਾ ਸੋਸ਼ਲ ਮੀਡੀਆ ਤੇ ਟਰੋਲ ਹੋ ਰਿਹਾ ਹੈ। ਉਸ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਕਹਿ ਰਹੀ ਹੈ ਕਿ ਵਿਆਹ ਕਿਉਂ ਕਰਨਾ ਕਿਸੇ ਨਾਲ ਰਿਲੇਸ਼ਨ ਬਣਾਉਣ ਨੂੰ, ਬੰਦਾ ਸਾਡੀ ਇੱਜ਼ਤ ਕਰੇ ਬੱਚਾ ਜੰਮਣ ਨੂੰ, ਨਹੀਂ ਨਹੀਂ ਬੱਚੇ ਤਾਂ ਅੱਜ ਕੱਲ੍ਹ ਵੈਸੇ ਵੀ ਕੁੜੀਆਂ ਐਗ ਫਰੀਜ਼ ਕਰਵਾ ਕੇ ਜੰਮੀ ਜਾਂਦੀਆਂ ਨੇ। ਵਿਆਹ ਦੀ ਐਡੀ ਵੱਡੀ ਕੀਮਤ, ਬੰਦੇ ਤੋਂ ਗਾਲਾਂ ਖਾਣੀਆਂ, ਕੁੱਟਮਾਰ ਖਾਣੀ, ਮਾਂ ਪਿਓ ਨੂੰ ਬੇਇੱਜ਼ਤ ਕਰਨਾ, ਮੈਂ ਲਿਖ ਕੇ ਦਿੰਨੀ ਆ ਆਉਣ ਵਾਲੇ ਸਾਲਾਂ ਵਿੱਚ ਵਿਆਹ ਨਹੀਂ ਹੋਣਗੇ। ਕੁੜੀਆਂ ਬਹੁਤ ਅੱਗੇ ਨਿਕਲ ਗਈਆਂ। ਇਹਨਾਂ ਇਹਨਾਂ ਗੱਲਾਂ ਤੇ ਲੋਕ ਮਜ਼ਾਕ ਬਣਾ ਰਹੇ ਨੇ ਕਿ ਆਪਾਂ ਤਾਂ ਵਿਆਹ ਕਰਵਾ ਲਿਆ, ਦੂਜਿਆਂ ਨੂੰ ਮੱਤਾਂ ਦਿੰਦੇ ਸੀ। ਇਹਨਾਂ ਨੂੰ ਇਹਨਾਂ ਗੱਲਾਂ ਤੇ ਇਹਨੂੰ ਗੁਰਲੀਨ ਚੋਪੜਾ ਨੂੰ ਟਰੋਲ ਕਰ ਰਹੇ ਨੇ ਕਿ ਆਪ ਹੁਣ ਇਹਨੇ ਵਿਆਹ ਕਰਵਾ ਲਿਆ ਵਾ ਤੇ ਬਾਕੀ ਲੋਕਾਂ ਨੂੰ ਮੱਤਾਂ ਦੇ ਰਹੀ ਹੈ ਕਿ ਤੁਸੀਂ ਇਦਾਂ ਕਰੋ। ਬਾਕੀ ਦੋਸਤੋ, ਤੁਹਾਡਾ ਵਿਚਾਰ ਕੀ ਹੈ? ਤੁਸੀਂ ਵੀ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਦਿਓ। ਮਿਲਾਂਗੇ ਨਵੀਂ ਵੀਡੀਓ ਦੇ ਨਾਲ ਜਲਦੀ। ਸਾਰੇ ਵੀਰਾਂ ਤੇ ਭਰਾਵਾਂ ਨੂੰ ਤੇ ਮੇਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ।